ਸਤਿ ਸ਼੍ਰੀ ਅਕਾਲ ਕਿਸਾਨ ਭਰਾਵਾਂ ਨੂੰ, Raj Sandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਘੰਟੀ ਦੇ ਬਟਨ ਨੂੰ ਆਲ ਤੇ ਸੈੱਟ ਕਰ ਲਿਓ। ਦੋਸਤੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਵੀਰ ਜੀ, ਅੱਜ ਆਪਾਂ ਲੈ ਕੇ ਆਏ ਹਾਂ ਜੀ ਇੱਕ ਹੋਰ ਖੂਬਸੂਰਤ ਇਹ ਬੂਰੀ ਦੇ ਵਿੱਚ ਨੀਲੀ ਰਾਵੀ ਦੀ ਇਹ ਮੱਝ। ਸੋ ਇਸ ਦੀ ਕੀ ਡਿਟੇਲ ਹੈਗੀ, ਆਪਾਂ ਤੁਹਾਡੇ ਨਾਲ ਜ਼ਰੂਰ ਜਿਹੜੀ ਆ ਜਾਣਕਾਰੀ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਜਿਹੜਾ ਏਰੀਆ ਹੈਗਾ, ਪਿੰਡ ਰਾਮ ਸਿੰਘ ਵਾਲੀ ਭੈਣੀ ਹੈਗਾ ਦੋਸਤੋ, ਜ਼ਿਲ੍ਹਾ ਤੇ ਤਹਿਸੀਲ ਜਿਹੜਾ ਇਹ ਫਾਜ਼ਿਲਕਾ ਆ ਜਾਂਦਾ। ਬਿਲਕੁਲ ਐਨ ਬਾਰਡਰ ਦੇ ਨਾਲ ਲੱਗਦਾ ਇਹ ਪਿੰਡ ਹੈਗਾ ਦੋਸਤੋ, ਜਿੱਥੇ ਇਹ ਮੱਝ ਖੜੀ ਆ। ਇਸ ਦੇ ਓਨਰ ਜੀਤ ਸਿੰਘ ਹੈਗੇ ਨੇ, ਉਹਨਾਂ ਦੇ ਨੰਬਰ ਜਿਹੜੇ ਆਪਾਂ ਡਿਸਪਲੇ ਕੀਤੇ ਨੇ, ਇਹਨਾਂ ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਹੋ, ਇਹ ਮੱਝ ਖਰੀਦ ਸਕਦੇ ਹੋ। ਸੋ ਦੋਸਤੋ, ਬਾਰਡਰ ਦੀ ਬਰੀਡ ਇਹ ਹੈਗੀ ਆ, ਬਿਲਕੁਲ ਬੂਰੀ ਦੇ ਵਿੱਚ ਨੀਲੀ ਰਾਵੀ। ਤੀਜਾ ਸੂਆ ਇਸ ਵਾਰ ਦੋਸਤੋ ਇਹ ਸੂਣ ਜਾ ਰਹੀ ਆ। ਕਾਫੀ ਜ਼ਿਆਦਾ ਵਧੀਆ ਬਰੀਡ ਦੇ ਵਿੱਚ ਇਹ ਮੱਝ ਹੈਗੀ ਆ, ਚੰਗੀ ਵਧੀਆ ਮਿਲਕ ਲਾਈਨ ਦੀ ਇਹ ਮੱਝ ਹੈਗੀ ਆ। 14 ਤੋਂ 15 ਲੀਟਰ ਦੀ ਬਾਈ ਹੋਰਾਂ ਦੱਸਿਆ ਵੀ ਇਸ ਦੀ ਮਿਲਕ ਦੀ ਕਪੈਸਿਟੀ ਰਹੀ ਆ ਦੂਜੇ ਸੂਏ ਤੱਕ। ਇਸ ਵਾਰ ਵੀ ਇਸ ਤੋਂ ਚੰਗੀ ਉਮੀਦ ਕੀਤੀ ਜਾਂਦੀ ਹੈ। ਜਿਹੜੀ ਸਰਕਾਰੀ ਆ, ਉਹ ਇਸ ਨੂੰ AI ਕੀਤੀ ਗਈ ਆ। ਬਾਕੀ ਵਧੀਆ ਚੰਗੇ ਬੱਚੇ ਆਉਣ ਦੀ ਸੰਭਾਵਨਾ ਹੈ। ਪਹਿਲੇ ਬੱਚੇ ਵੀ ਇਸ ਮਦਰ ਦੇ ਵਿੱਚੋਂ ਬੂਰੇ ਬੱਚੇ ਆਏ ਹਨ। ਬਾਕੀ ਇਸ ਵਾਰ ਵੀ ਚੰਗੀ ਆਸ ਕੀਤੀ ਜਾਂਦੀ ਹੈ ਦੋਸਤੋ। ਬਾਕੀ ਮਿਲਕ 14 ਤੋਂ 15 ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਥੱਲੇ ਅੱਜ ਤੱਕ ਰਹੀ ਹੈਗੀ ਆ। ਅਡਰ ਤੁਸੀਂ ਵੇਖ ਸਕਦੇ ਹੋ, ਢਿੱਲ ਹੈਗੀ ਹੈ ਜੇ 7 ਤੋਂ 8 ਦਿਨ ਤਕਰੀਬਨ ਇਸ ਨੇ ਲੈ ਜਾਣੇ ਹਨ। ਕਾਫੀ ਜ਼ਿਆਦਾ ਵਧੀਆ ਚੰਗੀ ਮੱਝ ਹੈਗੀ ਆ ਦੋਸਤੋ। ਨੀਲੀ ਰਾਵੀ ਦੇ ਵਿੱਚ ਸਿੰਗ ਖੁੱਲਾ, ਥੋੜਾ ਜਿਹਾ ਜ਼ਿਆਦਾ ਖੁੱਲਾ ਆਪਾਂ ਕਹਿ ਸਕਦੇ ਹਾਂ। ਸਿੰਗ ਬਣਤਰ ਤੁਸੀਂ ਵੇਖ ਹੀ ਸਕਦੇ ਹੋ ਦੋਸਤੋ। ਬਿੱਲੀ ਅੱਖ ਲੱਗੀ ਹੈਗੀ ਆ, ਚਾਰੇ ਪੈਰ ਵਾਈਟ ਹਨ, ਪੂਛ ਵਾਈਟ ਹੈ ਦੋਸਤੋ। ਨੀਲੀ ਰਾਵੀ ਦੇ ਵਿੱਚ ਨਿਸ਼ਾਨੀਆਂ ਕਵਰ ਕਰਦੀ ਹੈਗੀ ਇਹ ਮੱਝ ਹੈਗੀ ਹੈ। ਬਾਰਡਰ ਏਰੀਆ ਦੇ ਬਿਲਕੁਲ ਜੰਮੀ ਪਲੀ ਬਾਈ ਹੋਰਾਂ ਦੇ ਘਰ ਦੀ ਇਹ ਬਰੀਡ ਹੈਗੀ ਆ। ਸੋ ਰੇਟ ਦੀ ਗੱਲ ਕਰਦੇ ਹਾਂ ਜੀ, 1 ਲੱਖ ਰੁਪਈਆ ਬਾਈ ਹੋਰੀ ਇਸ ਦੀ ਡਿਮਾਂਡ ਕਰਦੇ ਨੇ। ਮੌਕੇ 'ਤੇ ਥੋੜਾ ਬਹੁਤਾ ਮਾਨਤਾਨ ਜ਼ਰੂਰ ਕੀਤਾ ਜਾਵੇਗਾ। ਦਿੱਤੇ ਗਏ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਦੋਸਤੋ ਇਹ ਮੱਝ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।